ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗ੍ਰਾਮ ਪੰਚਾਇਤ ਪਿੰਡ ਬੋਸਰ ਕਲਾਂ ਦਾ ਸਾਬਕਾ ਸਰਪੰਚ ਸਰਦਾਰ ਤੀਰਥ ਸਿੰਘ, ਪਿੰਡ ਬੋਸਰ ਕਲਾਂ ਤੋਂ ਇੱਕ ਬੇਨਤੀ ਕਰਦਾ ਵੀ ਜਿਹੜੇ ਕਿ ਅਸੀਂ ਪਿਛਲੀ ਚੋਣ ਹੋਈ ਸੀ ਕਾਂਗਰਸ ਦੇ ਟਾਈਮ, ਉਸ ਵਿੱਚ ਮੈਂ 65 ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਸੀ। ਪਿੰਡ ਦੇ ਸਹਿਯੋਗ ਨਾਲ ਮੈਨੂੰ ਪਿੰਡ ਨਿਵਾਸੀਆਂ ਨੇ ਮੈਨੂੰ ਜਿਤਾਇਆ, ਵੋਟਾਂ ਪਾਈਆਂ। ਮੈਂ ਵੀ ਪਿੰਡ ਵਾਲਿਆਂ ਦਾ ਮਾਣ ਰੱਖਿਆ। ਪਿੰਡ ਦੇ ਮੈਂ ਇੰਨੇ ਕੁ ਕੰਮ ਕਰੇ ਹੈ, ਪਿੰਡ ਵਾਲਾ ਸਾਰਾ ਨਗਰ ਮੇਰੇ ਤੇ ਬਹੁਤ ਖੁਸ਼ ਹੈ। ਹੁਣ ਵੀ ਪਿੰਡ ਵਾਲੇ ਯਾਦ ਕਰ ਰਹੇ ਆ ਵੀ ਸਰਪੰਚ ਤੈਨੂੰ ਬਣਾਉਣਾ ਅਸੀਂ।
ਸਰਪੰਚ ਸਾਹਿਬ ਨੇ ਜੀ ਬਹੁਤ ਵਧੀਆ ਕੰਮ ਕਰੇ ਆ ਜੀ। ਗਰੀਬਾਂ ਨੂੰ ਪਲਾਟ ਕੱਟ ਕੇ ਦਏ ਆ ਜੀ।
ਕਿੰਨੇ ਕੁ ਪਲਾਟ ਵੰਡੇ ਗਏ ਨੇ ਇੱਥੇ?
ਇਹ ਸਾਰੀ ਜਾਤਾਂ ਨੂੰ ਦਏ ਆ ਜੀ, ਸਭ ਨੂੰ ਜੀ, ਆਪਣਾ ਦੋ ਦੋ ਮਰਲੇ ਜੀ। ਆਪਣਾ ਸਰਪੰਚ ਸਾਹਿਬ ਨੂੰ ਦੁਬਾਰਾ ਫਿਰ ਬਣਾਇਆ ਜਾ ਸਰਪੰਚ ਜੀ।
ਅੱਛਾ, ਤੁਹਾਡੀ ਚਾਹਨਾ ਹੈ?
ਹਾਂ ਜੀ, ਹਾਂ, ਚਾਹਨਾ ਹੈ ਜੀ, ਹਾਂ ਜੀ।
ਚਾਹਨਾ ਕਿਉਂ ਹੈ ਤੁਹਾਡੀ?
ਕਿਉਂਕਿ ਸਾਡੇ ਨਾਲ ਖੜੇ ਆ ਜੀ ਸਰਪੰਚ ਸਾਹਿਬ ਜੀ, ਸਾਡੇ ਨਾਲ ਖੜੇ ਆ ਜੀ। ਹਾਂ ਜੀ, ਵਧੀਆ ਕੰਮ ਕਰੇ ਆ, ਵਧੀਆ ਬੰਦੇ ਆ ਜੀ, ਬਹੁਤ ਨਾਈਸ ਬੰਦੇ ਆ ਜੀ। ਬਸ ਜੀ।
ਸਾਡੇ ਪਿੰਡ ਨਾ ਬਹੁਤ ਵਧੀਆ ਕੰਮ ਕੀਤੇ ਆ ਸਰਪੰਚ ਸਾਹਿਬ ਨੇ ਜੀ, ਵੀ ਇੱਕ ਵਾਰੀ ਹੋਰ ਸਰਪੰਚ ਬਣਾਇਆ ਜਾਵੇ ਸਾਡੇ ਪਿੰਡ ਇਹ ਸਰਪੰਚ ਸਾਹਿਬ ਜੀ।
ਕੋਈ ਕਿਸੇ ਤਰ੍ਹਾਂ ਦੀ ਪਾਰਟੀ ਬਾਜੀ?
ਨਾ, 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 ਨਾ। ਬਹੁਤ ਵਧੀਆ, ਗੁਰਦੁਆਰੇ 'ਚ ਬਹੁਤ ਵਧੀਆ ਕੰਮ ਕੀਤਾ ਸਰਪੰਚ ਸਾਹਿਬ ਨੇ ਸਾਡੇ ਪਿੰਡ।
ਕਿੰਨੇ ਕੰਮ ਹੋਏ ਨੇ ਪਿੰਡ 'ਚ?
ਪਿੰਡ 'ਚ ਬਹੁਤ ਵਧੀਆ ਕੰਮ ਕਰਦੇ ਸਰਪੰਚ ਸਾਹਿਬ ਨੇ ਜੀ।
ਅੱਛਾ, ਬੱਲੇ ਬੱਲੇ ਹੋ ਗਈ?
ਬੱਲੇ ਬੱਲੇ ਕਰਾਈ ਪਈ ਹੈ ਪਿੰਡ ਮਾ ਜੀ। ਜਿਸ ਤੇ ਮਰਜ਼ੀ ਪੁੱਛੋ ਜੀ, ਹਰ ਇੱਕ ਬੰਦਾ ਕਹਿੰਦਾ ਵੀ ਪਿੰਡ 'ਚ ਬਹੁਤ ਵਧੀਆ ਕੰਮ ਕਰਿਆ ਸਰਪੰਚ ਨੇ ਜੀ।
ਮੈਂ ਕਿਹਾ ਸਰਪੰਚ ਸਾਹਿਬ ਨੇ ਜੋ ਵੀ ਕੰਮ ਕੀਤੇ ਆ, ਸਾਡੀਆਂ ਨਾਲੀਆਂ, ਗਲੀਆਂ, ਪਾਈਪਲਾਈਨ ਪਵਾ ਕੇ ਦਿੱਤੀ, ਬਹੁਤ ਹੀ ਉੱਧਾ ਕੰਮ ਕੀਤੇ ਆ ਪਿੰਡ ਦੇ, ਜੋ ਵੀ ਕੀਤੇ ਆ। ਸਾਨੂੰ ਤਿੰਨ ਬ੍ਰਦਰ ਆਂ ਅਸੀਂ, ਇੱਕ ਚਾਚੇ ਦਾ ਮੁੰਡਾ ਮੇਰੇ, ਅੱਛਾ ਜੀ, ਦੋ ਬ੍ਰਦਰ ਅਸੀਂ ਆ। ਸਾਨੂੰ ਤੇ ਕਾਰਪੋਰੇਸ਼ਨ 'ਚ ਮੁਲਾਜ਼ਮ ਲਵਾਇਆ ਜੀ। ਲਵਾਏ ਤਾਂ ਅਸੀਂ 11 ਜਣੇ ਸੀ, ਪਰ ਹਟ ਗਏ ਉਹ, ਉਹਨਾਂ ਦੀ ਕਿਸਮਤ। ਤਾਂ ਅਸੀਂ ਹੁਣ ਜੌਬ ਕਰਦੇ ਹਾਂ, ਡੇਲੀ ਵੇਜ ਆ ਜੀ ਪਟਿਆਲੇ 'ਚ ਕਾਰਪੋਰੇਸ਼ਨ 'ਚ। ਤਾਂ ਬਹੁਤ ਹੀ ਵਧੀਆ ਕੰਮ ਕੀਤੇ ਆ ਸਰਪੰਚ ਸਾਹਿਬ ਨੇ, ਜਿੰਨੇ ਵੀ ਕੰਮ ਕੀਤੇ ਆ, ਗਲੀਆਂ ਨਾਲੀਆਂ ਪੱਕੀਆਂ ਕਰਵਾਈਆਂ ਜੀ, ਬਹੁਤ ਵਧੀਆ।
ਕਈ ਵਾਰੀ ਸਰਪੰਚ ਪਾਰਟੀਬਾਜ਼ੀ ਕਰਦੇ ਨੇ ਵੀ ਅਸੀਂ ਕਾਂਗਰਸੀ, ਕਿਵੇਂ ਦੇ ਦਾ ਕੋਈ ਕੀਤਾ?
ਨਾ, ਕੋਈ ਐਦਾ ਵਿਰਵਾ ਨਹੀਂ ਪਾਇਆ ਕਦੇ ਵੀ, ਅਸੀਂ ਕਾਂਗਰਸ ਹਾਂ, ਅਸੀਂ ਅਕਾਲੀ ਹਾਂ, ਅਸੀਂ ਫਲਾਣਾ, ਅਸੀਂ ਢਿਮਕਾ। ਜੋ ਵੀ ਕੰਮ ਕੀਤੇ ਆ ਬਹੁਤ ਹੀ ਵਧੀਆ ਔਰ ਸੋਚ ਸਮਝ ਨਾਲ ਕੰਮ ਕੀਤੇ ਆ, ਸਾਨੂੰ ਪਲਾਟ ਦਿੱਤੇ ਆ। ਕਿਸੇ ਨੇ ਇੰਨੇ ਸਾਲ ਹੋ ਗਏ ਸਰਪੰਚ ਹੁੰਦਿਆਂ ਨੂੰ, ਕਿਸੇ ਨੇ ਸਾਨੂੰ ਇੱਕ ਮਤਲਬ ਇੰਨੀ ਵੀ ਗਜ ਵੀ ਜਗ੍ਹਾ ਨਹੀਂ ਦਿੱਤੀ, ਜਿਹੜੀ ਹੈ ਸੀ ਉਹ ਵੀ ਛਡਾਣੇ ਨੂੰ ਫਿਰਦੇ ਸੀ ਮਾੜੀ ਮੋਟੀ। ਤਾਂ ਫਿਰ ਸਰਪੰਚ ਸਾਹਿਬ ਨੇ ਸਾਨੂੰ ਚਲੋ ਜਿਵੇਂ ਵੀ ਕਰਿਆ, ਬਹੁਤ ਸਹਿਯੋਗ ਦਿਆ, ਇਹਨਾਂ ਨੇ ਪਲਾਟ ਕੱਟ ਕੱਟ ਕੇ ਦਿੱਤੇ ਆ ਸਾਨੂੰ ਜੀ।
ਸਹਿਯੋਗ ਦਿਆ ਜੀ।
ਤੇ ਹੁਣ ਅਗਲਾ ਸਰਪੰਚ ਕਿਹਨੂੰ ਬਣਾਉਣਾ ਚਾਹੁੰਦੇ ਹੋ ਤੁਸੀਂ?
ਅਗਲਾ ਸਰਪੰਚ ਤੇ ਤੀਰਥ ਸਿੰਘ ਸਰਪੰਚ ਨੂੰ ਹੀ ਬਣਾਉਣਾ ਚਾਹੁੰਦੇ ਹਾਂ ਜੀ ਅਸੀਂ ਤਾਂ ਸਾਰੇ।
ਸਹਿਮਤੀ ਨਾਲ।
ਮਤਲਬ ਬਣੀ ਗਏ ਤਾਂ ਸਰਪੰਚ ਸਾਹਿਬ।
ਹਾਂਜੀ, ਕੀ ਨਾਂ ਜੀ ਆਪਣਾ?
ਕੁਲਵੰਤ ਕੌਰ ਹੈ ਜੀ।
ਹਾਂਜੀ, ਆਪਣੇ ਤੁਹਾਡੇ ਪਿੰਡ 5 ਸਾਲ ਸਰਪੰਚੀ ਕੀਤੇ ਤੀਰਥ ਸਿੰਘ।
ਹਾਂਜੀ।
ਕਿੰਨੇ ਕੰਮ ਕੀਤੇ ਨੇ, ਕਿਵੇਂ?
ਬਹੁਤ ਵਧੀਆ ਕਰਿਆ ਜੀ ਕੰਮ, ਇੰਨਾ ਵਧੀਆ ਕਰਿਆ, ਸਾਡੇ ਤਾਂ ਨਾ ਸੁੰਡੇ ਵੀ ਅੰਦਰ ਵੜ ਜੇ ਕਰੇ ਤੇ। ਇੰਨੀ ਗਲੀ ਵਧੀਆ ਬਣਾ ਦਿੱਤੀ ਜੀ, ਅਸੀਂ ਸਾਰਾ ਦਿਨ ਗਲੀ ਪਰ ਬੈਠਾਂ, ਮੰਜੇ ਡਾਹ ਲਿਆ, ਸਾਰਾ ਕੁਝ ਕਰ ਲਿਆ ਜੀ। ਹਾਂ, ਬਹੁਤ ਵਧੀਆ ਕੰਮ ਕਰਿਆ ਜੀ, ਅੱਗੇ ਨੂੰ ਅਸੀਂ ਇਸੀ ਨੂੰ ਬਣਾਏਂਗੇ ਜੀ।
ਤੁਹਾਡੀ ਦੁਬਾਰਾ ਇਹਨੂੰ ਬਣਾਉਣਾ ਚਾਹੁੰਦੇ ਹੋ?
ਹਾਂਜੀ, ਇਸੀ ਨੂੰ ਬਣਾਏਂਗੇ ਜੀ।
ਐਸਾ ਕੀ ਦੇਖ ਲਿਆ ਇੱਥੇ?
ਨਾ, ਬਹੁਤ ਵਧੀਆ, ਨੇਚਰ ਵੀ ਵਧੀਆ ਜੀ, ਸਾਰਾ ਕੁਝ ਵਧੀਆ, ਸਭ ਕਾ ਸਾਂਝਾ ਜੀ।
ਠੀਕ।
ਮੈਂ ਪਿੰਡ ਦੇ ਵਿੱਚ ਪਹਿਲਾਂ ਮੁੱਢ ਤੋਂ ਤਿੰਨ ਬੋਰ ਕਰਾਏ ਪੰਜਾਬ ਸਰਕਾਰ ਦੀ ਸਿਸਟਮ ਗੈਲ। ਉਸ ਤੋਂ ਬਾਅਦ ਸੱਤ ਪੁਲੀਆਂ ਬਣਾਈਆਂ। ਉਸ ਤੋਂ ਬਾਅਦ ਪਿੰਡ ਦੀਆਂ ਜਿੰਨੀਆਂ ਵੀ ਗਲੀਆਂ ਦੀਆਂ, ਉਰਲੇ ਡੇਰੇ ਤੋਂ ਲੈ ਕੇ ਪਰਲੀ ਸੜਕ ਤੱਕ, ਸਨੌਰ ਰੋਡ ਤੱਕ। ਸਾਡੇ ਕੋਲ 33 ਕਿੱਲੇ ਉਹਨਾਂ ਦੀ ਜ਼ਮੀਨ ਹੈ। ਅਸੀਂ ਤਾਂ ਉਹਨਾਂ ਅੱਗੇ ਇਹ ਵੀ ਬੇਨਤੀ ਕਰੀ ਹੈ ਵੀ ਭਾਈ ਤੁਸੀਂ ਆਪਣੀ ਜ਼ਮੀਨ ਆਪ ਵਾਹੋ, ਆਪ ਬੀਜੋ, ਮੈਂ ਤੁਹਾਡੇ ਨਾਲ ਖੜ੍ਹਿਆ। ਹੁਣ ਮੇਰੀ ਪਿੰਡ ਦੇ ਕੁਝ ਕੰਮਾਂ ਦੀ ਜ਼ਰੂਰਤ ਹੈ, ਉਹ ਅੱਗੇ ਵੀ ਕੰਮ ਹੋਣ ਵਾਲੇ ਹੈ। ਉਹ ਕੰਮ ਹੈ ਸਾਡੇ ਜਿਹੜੇ ਪਿੰਡ ਦੇ ਗਰੀਬ ਜਨਤਾ, ਉਹਨਾਂ ਕੇ ਕੋਠੇ ਜਿਹੜੇ ਗਿਰੇ ਵੇ ਹੈ, ਉਹ ਕਿਸੇ ਲੋਟ ਉਹਨਾਂ ਕੇ ਕੋਠੇ ਪੈ ਜਾਏ। ਕਈ ਬੰਦਿਆਂ ਕੀ ਮੈਨੂੰ ਉਹ ਆਈ ਹੈ ਸ਼ਿਕਾਇਤ ਵੀ ਸਾਡੇ ਯਾਰ ਕੋਠੇ ਗਿਰੇ ਵੇ ਹੈ, ਉਹ ਪੈਣੇ ਚਾਹੀਦੇ ਆ। ਇੱਕ ਮੇਰੀ ਬੇਨਤੀ ਹੈ, ਜਿਹੜੇ ਮੈਂ ਪਲਾਟ ਦੇ ਹੈ ਦੋ ਦੋ ਮਰਲੇ ਕੇ, ਸਰਕਾਰ ਨੂੰ ਬੇਨਤੀ ਹੈ ਮੇਰੀ ਵੀ ਉਹ ਰਜਿਸਟਰੀ ਹੋ ਜਾਏ ਕਿਸੇ ਲੋਟ, ਉਹਨਾਂ ਬੰਦਿਆਂ ਦੀ ਮਲਕੀਤ ਬਣ ਜਾਏਗੀ, ਉਹ ਲੋਨ ਲੈ ਲੈਂਗੇ, ਲੋਨ ਲੈ ਕੇ ਆਪਣਾ ਜੋ ਮਰਜ਼ੀ ਕਰ ਸਕਦੇ ਹੈ, ਕਿਤੇ ਲੜਕੀ ਕੇ ਵਿਆਹ 'ਚ ਵਰਤ ਸਕਦੇ ਹੈ, ਕਿਤੇ ਹੋਰ ਧੰਦੇ ਮਾ ਵਰਤ ਸਕਦੇ ਹੈ, ਕੋਈ ਬਿਮਾਰੀ ਠਮਾਰੀ ਲੱਗ ਜਾਏ ਜਦ ਵਰਤ ਸਕਦੇ ਹੈ, ਉਹਨਾਂ ਨੂੰ ਲੋਨ ਵੀ ਮਿਲਣਾ ਚਾਹੀਦਾ। ਜਿਹੜਾ ਮੈਂ ਸਕੂਲ ਹੈ, ਸਕੂਲ ਕੇ ਵੀ ਵੱਟ ਕੱਢੇ ਆ ਪੂਰੇ। ਜਾ ਕੇ ਤਸੱਲੀ ਕਰੋ ਤਾਂ ਸਰ, ਸਕੂਲ 'ਚ ਜਾ ਕੇ ਵੜ ਕੇ ਨਾ ਰੂਹ ਖੁਸ਼ ਹੁੰਦੀ ਹੈ। ਫਿਰ ਮੈਂ ਸਾਰੀ ਜਿੰਨੇ ਵੀ ਜਗ੍ਹਾ ਵਿਹਲੀਆਂ ਤੀਆਂ, ਸਾਰੀ ਜਗ੍ਹਾ ਦੇ ਵਿੱਚ ਪੌਦੇ ਵੀ ਲਵਾਏ। ਘੱਟੋ ਘੱਟ 500-700 ਦਰਖਤ ਵੀ ਮੈਂ ਪਿੰਡ ਦੇ ਵਿੱਚ ਘੱਟੋ ਘੱਟ ਲਵਾਇਆ। ਇਸ ਲਈ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਵੀ ਮੈਂ ਅੱਗੇ ਨੂੰ ਵੀ ਪੂਰੇ ਸਹਿਯੋਗ ਨਾਲ ਪੂਰਾ ਕੰਮ ਕਰਨ ਦੀ ਮੇਰੀ ਪੂਰੀ ਤਮੰਨਾ। ਮੇਰੀ ਤਾਂ ਇਹੀ ਬੇਨਤੀ ਹੈ, ਇਹੀ ਸਾਰਾ ਕੁਛ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।